ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆ ਖੜਾ ਜੀ ਆਪਣਾ ਚਿਪਸ ਸੋਨਾ ਵਨ, ਇਹ ਹੋ ਚੱਲਿਆ ਸੱਤਰ ਦਿਨ ਦਾ ਹੋ ਚੱਲਿਆ ਇਹ। ਬਾਕੀ ਵਧੀਆ ਖੜਾ ਪੂਰਾ, ਦੇਖੋ ਕਰੋ ਚੈੱਕ। ਵਿੱਚ ਵਿੱਚ ਬੂਟੇ ਇਹਦੇ ਪੀਲੇ ਹੋਣ ਲੱਗ ਗਏ ਕਿਤੇ ਕਿਤੇ, ਇਹ ਪਤਾ ਨਹੀਂ ਕੀ ਪ੍ਰੋਬਲਮ ਆ। ਪੱਤੇ ਪੀਲੇ ਜਿਹੇ ਹੋ ਕੇ ਬੂਟਾ ਸੁੱਕੀ ਜਾਂਦਾ ਏ। ਤੇ ਸਪਰੇਅ ਨੇ ਵੀ ਕਿਸੇ ਨੇ ਕੰਮ ਨਹੀਂ ਕਰਨਾ, ਮੌਸਮ ਆ ਠੰਡਾ, ਮਾੜੀ ਮੋਟੀ ਧੁੱਪਾਂ ਲੱਗਣੀ ਚਾਹੀਦੀ ਆ। ਸਪਰੇਅ ਕਰੇ ਤੋਂ ਬਾਅਦ ਇੱਧਰ ਦਿਖਾਉਣਾ ਮੈਂ ਤੁਹਾਨੂੰ, ਦੇਖੋ ਜਿਵੇਂ ਆਹ ਬੂਟਾ ਇੱਦਾਂ ਪੀਲਾ ਜਿਹਾ ਹੋ ਕੇ ਸੁੱਕੀ ਜਾਂਦਾ, ਦੇਖੋ ਕਿੰਨੇ ਨੇ ਸਾਰੀ ਨੇ ਤਕਰੀਬਨ। ਇਹ ਪਤਾ ਨਹੀਂ ਕਿਹੜੀ ਬਿਮਾਰੀ ਹੋ ਸਕਦੀ ਆ, ਬਲਾਈਟ ਤਾਂ ਹੋਣੀ ਨਹੀਂ। ਬਾਕੀ ਪਾਣੀ ਲੱਗਿਆ ਹੋਇਆ ਇਹਨੂੰ, ਸਪਰੇਆਂ ਪਹਿਲਾਂ ਆਪਾਂ ਕਰਤੀਆਂ ਬਲਾਈਟ ਤੋਂ, ਹੁਣ ਤਾਂ ਹੈ ਨਹੀਂ ਕੋਈ ਵੀ ਸ਼ਿਕਾਇਤ ਬਲਾਈਟ ਦੀ। ਬਾਕੀ ਵਧੀਆ ਖੜਾ ਏ, ਆਹੀ ਥੋੜ੍ਹਾ ਜਿਹਾ ਉੱਪਰੋਂ ਪੀਲਾ ਪੀਲਾ ਜਿਹਾ ਹੋ ਹੋਣ ਲੱਗ ਗਏ ਪੱਤੇ, ਇਹ ਪਤਾ ਨਹੀਂ ਕੀ ਗੱਲ ਆ। ਦੇਖੋ ਇੱਦਾਂ। ਬਾਕੀ ਇਹਨੂੰ ਆਪਾਂ ਦੋ ਯੂਰੀਏ ਲਾਏ ਤੀ, ਸੋਨਾ ਬੰਨ ਆ ਇਹ। ਤੇ ਸਪਰੇਆਂ ਬਲਾਈਟ ਤੋਂ ਤਾਂ ਹੋ ਗਈਆਂ ਤਕਰੀਬਨ ਦੋ ਤਿੰਨ ਸਰੇ ਸਪਰੇਆਂ ਹੋ ਗਈਆਂ, ਤੇ ਤਾਕਤ ਦੀ ਸਪਰੇਅ ਆਪਾਂ ਇੱਕੋ ਕਰੀ ਹੋਈ ਆ। ਜਾਰਾ ਦਾ ਜਿੰਕ ਪਾਇਆ ਤੀ, ਜਿੰਕ ਦੀ ਹੋਈ ਆ ਸਪਰੇਅ। ਬਾਕੀ ਮੌਸਮ ਪੰਜ ਛੇ ਦਿਨ ਤੱਕ ਖੁੱਲੂਗਾ, ਧੁੱਪਾਂ ਧਾਪਾਂ ਲੱਗੂਗੀ, ਫੇਰ ਕਰਾਉਂਦੇ ਆ ਇਹ 'ਤੇ ਸਪਰੇਅ ਹੋਰ। ਇੱਕ ਪਾਣੀ ਹੋਰ ਲੱਗੂ ਇਹ ਤੋਂ ਬਾਅਦ। ਮੰਨ ਲਓ ਸੱਤਰ ਦਿਨ ਦਾ ਹੋ ਗਿਆ, ਅੱਸੀ ਕੁ ਦਿਨ 'ਤੇ ਜਾ ਕੇ ਪਾਣੀ ਲੱਗੂਗਾ, ਫਿਰ ਉਦੋਂ ਬਾਅਦ ਇਹਦੀ ਪਟਾਈ ਹੋ ਜਾਣੀ। ਹਾਲੇ ਤਾਂ ਬਹੁਤ ਜ਼ਿਆਦਾ ਗਿੱਲਾ ਪਿਆ ਹੇਠੋਂ। ਬਾਕੀ ਸਾਇਜ਼ ਸੂਜ ਕਿਵੇਂ ਕਰਿਆ ਦੇਖ ਲੈਂਦੇ ਹਾਂ ਬੇਲ ਪੱਟ ਕੇ, ਫਿਰ ਉਹ ਹਿਸਾਬ ਨਾਲ ਸਪਰੇਆਂ ਹੋ ਜਾਣਗੀਆਂ। ਬਾਕੀ ਆ ਦੇਖੋ ਵਿੱਚ ਵਿੱਚ ਬੂਟੇ ਵਧੀਆ ਖੜ੍ਹੇ ਨੇ, ਵਾਇਰਸ ਵਾਲਾ ਵੀ ਹੈਗੇ ਨੇ ਬੂਟੇ। ਕਿਤੇ ਕਿਤੇ ਬੇਲ ਪੀਲੀ ਪਈ ਹੋਈ ਆ। ਆਹ ਦੇਖੋ ਜਿਵੇਂ ਆਹ ਪੱਤਾ ਪੀਲਾ ਪਿਆ ਹੋਇਆ ਉੱਪਰੋਂ, ਜਾਂ ਤਾਂ ਕੋਈ ਘਾਟ ਹੋਊਗੀ ਇਹਨੂੰ। ਬਲਾਈਟ ਤਾਂ ਹੈ ਨਹੀਂ, ਬਲਾਈਟ ਹੁੰਦੀ ਉਹਦਾ ਦੱਗੀਆਂ ਪੈ ਜਾਣੀਆਂ ਤੀ ਕਾਫੀ।
ਆਹ ਪਤਾ ਨਹੀਂ ਕਿਹਨੇ ਲੀਹਾ ਪਾਇਆ ਹੋਇਆ, ਵਿੱਚ ਨੂੰ ਲੰਘੀ ਜਾਂਦੇ ਨੇ ਆਲੂ ਦੀਆਂ ਵੱਟਾਂ ਦੇ ਉੱਪਰ ਨੂੰ। ਐ ਲੋਕਾਂ ਨੂੰ ਜਮਾਂ ਐ ਨਹੀਂ ਹੈਗਾ ਵੀ ਕਿਸੇ ਦੀ ਫਸਲ ਖੜ੍ਹੀ ਆ, ਵੀ ਆਪਣਾ ਉਹ ਪੱਕੀ ਵੱਟ ਲੰਘ ਜੋ ਉੱਪਰ ਨੂੰ। ਦੇਖੋ ਕਿੱਦਾਂ ਲੀਹਾ ਪਾਇਆ ਪਿਆ। ਇੱਧਰ ਕਿਸੇ ਆਹ ਘਰਾਂ 'ਚ ਆਉਂਦਾ ਹੋਊਗਾ ਕੋਈ, ਉੱਧਰੋਂ ਪਿੰਡ 'ਚੋਂ ਬੁੜੀਆਂ ਬਾੜੀਆਂ ਹੀ ਆ, ਇਸੇ ਕਰਕੇ ਆਹ ਲੀਹਾ ਜਿਹਾ ਪਾਇਆ ਹੋਇਆ ਸਿੱਧਾ ਉੱਧਰ ਨੂੰ ਹੈ। ਆਹ ਦੇਖੋ ਬੇਲ ਸਾਰੀ ਉਹ ਖਤਮ ਕਰੀ ਪਈ ਆ ਵੱਟ ਦੀ, ਡੰਡੀ ਉਹ ਬਣਾਈ ਪਈ ਆ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ। ਕਰਦੇ ਆ ਬੇਲ ਪੱਟ ਕੇ ਕੋਈ ਚੈੱਕ ਵੀ ਕੀ ਕਿਵੇਂ ਆਲੂ ਹੇਠਾਂ ਪੱਟ ਕੇ ਵੀ ਕੀ ਹੇਠਾਂ ਕੀ ਹਿਸਾਬ ਕਿਤਾਬ ਆ, ਵੀ ਕਿੰਨਾ ਕੁ ਬਣਿਆ ਏ, ਕਿੰਨਾ ਕੁ ਸਾਈਜ਼ ਹੋਇਆ। ਇਹ ਜ਼ਿਆਦਾ ਜ਼ਿਆਦਾਤਰ ਆਲੂ ਉੱਪਰ ਨੂੰ ਰਹਿੰਦਾ ਏ, ਇਸੇ ਕਰਕੇ ਹਰਾ ਹੋ ਜਾਂਦਾ ਉੱਪਰੋਂ ਆਲੂ ਜਦ ਵੱਟ ਤੋਂ ਬਾਹਰ ਆ ਜਾਂਦਾ। ਆਹ ਚੀਜ਼ ਆ ਹਲੇ ਤਾਂ। ਬਾਕੀ ਆਲੂ ਪੂਰਾ ਸੁਨੱਖਾ ਏ ਰੇਤੇ ਕਰਕੇ, ਰੇਤੇ ਵਾਲੀ ਜ਼ਮੀਨ 'ਚ। ਦੇਖੋ ਰੰਗ ਰੁੰਗ ਵਧੀਆ ਬਣਿਆ ਹੋਇਆ। ਬਾਕੀ ਹਲੇ ਬਣ ਵੀ ਰਿਹਾ, ਟਿਊਮਰ ਜਿਹੇ ਲੱਗੇ ਹੋਏ ਨੇ। ਬਾਕੀ ਆਲੂ ਵਧੀਆ ਬਣਿਆ ਹੋਇਆ ਹੇਠਾਂ, ਸਾਈਜ਼ ਵੀ ਵਧੀਆ ਏ ਤੇ ਗਿਣਤੀ 'ਚ ਵੀ ਜ਼ਿਆਦਾ ਨੇ। ਬਾਕੀ ਦੇਖਦੇ ਹਾਂ ਹੇਠਾਂ ਹੋਰ ਹੋਣਗੇ। ਇੱਧਰ ਵੀ ਹੈਗੇ ਨੇ, ਦੇਖੋ ਦੋ ਆਲੂ ਹੋਰ ਨੇ। ਬੂਟਾ ਪੱਟ ਕੇ ਦੇਖਦੇ ਹਾਂ।
ਇੱਕ ਵੇਲ ਨੂੰ ਇੰਨੇ ਆਲੂ ਨੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਇੱਕ ਸਾਰ ਸਾਈਜ਼ ਆ, ਠੀਕ ਐ ਐਨ। ਬਾਕੀ ਮੰਨ ਲਓ ਇਹਨੇ ਹਲੇ ਹੋਰ ਖੜਨਾ ਹੈ, ਚਾਲੀ ਪੰਤਾਲੀ ਦਿਨ ਹੋਰ ਖੜਨਾ, ਜਾਨੂੰ ਹੋਰ ਸਾਈਜ਼ ਕਰ ਜਾਣਾ, ਇੱਕ ਪਾਣੀ ਹੋਰ ਆਊਗਾ। ਇੱਧਰਲਾ ਪਲਾਟ ਵੀ ਪੂਰਾ ਵਧੀਆ ਖੜਾ, ਕਰੋ ਚੈੱਕ। ਇਹ 'ਚ ਵੀ ਬਸ ਉਹੀ ਪ੍ਰੋਬਲਮ ਆ, ਪੀਲਾ ਜਿਹਾ ਹੋ ਕੇ ਬੂਟਾ ਸੁੱਕੀ ਜਾਂਦਾ। ਆ ਦੇਖੋ ਜਿਵੇਂ ਆ ਖੜਾ ਸਾਹਮਣੇ, ਬਾਕੀ ਵਧੀਆ ਖੜਾ ਹੈ ਪੂਰਾ। ਪਾਣੀ ਸਾਰਾ ਹੀ ਇੱਕ ਸਾਰ ਲੱਗਿਆ ਹੋਇਆ, ਪਰਲੇ ਪਲਾਟ ਨੂੰ ਵੀ ਜਦੇ ਲਾਇਆ ਤੀ ਆਪਾਂ, ਇਹਨੂੰ ਵੀ ਜਦੇ ਲੱਗਿਆ ਹੋਇਆ ਏ। ਸਾਈਜ਼ ਵੀ ਵਧੀਆ ਬਣਿਆ ਹੋਇਆ ਹੇਠਾਂ। ਬਾਕੀ ਇਹਨੇ ਹੋਰ ਹੋਰ ਟਾਈਮ ਵੀ ਖੜਨਾ, ਲੰਬਾ ਟਾਈਮ ਖੜਨਾ ਹਲੇ ਤਾਂ ਚਾਲੀ ਪੰਤਾਲੀ ਦਿਨ, ਹੋਰ ਸਾਈਜ਼ ਕਰ ਜਾਣਾ ਜਾਨੂੰ। ਬਾਕੀ ਕਣਕ ਕੰਨੀ ਮਾਰਦੇ ਆ ਗੇੜਾ ਵੀ ਕਣਕ ਕਿਵੇਂ ਖੜੀ ਆ, ਦੇਖਦੇ ਆ ਰੇਹ ਰੂ ਪਾਉਂਦੇ ਆ ਕਣਕ 'ਚ, ਤੇ ਸਪਰੇਅ ਦੀ ਕੋਈ ਲੋੜ ਹੋਈ ਸਪਰੇਅ ਦੇਖ ਲਾਂਗੇ। ਸਪਰੇਅ ਤਾਂ ਥੋੜ੍ਹੀ ਜਿਹੀ ਮੌਸਮ ਸਾਫ਼ ਹੋਏ ਦੀ ਕਰਾਵਾਂਗੇ, ਵਿੱਚੇ ਆਲੂ ਤੇ ਵਿੱਚੇ ਕਣਕ ਤੇ। ਸਪਰੇਅ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੱਕ ਧੁੱਪਾਂ ਨਹੀਂ ਲੱਗਦੀ ਸਪਰੇਅ ਤੋਂ ਬਾਅਦ। ਜੇ ਮੰਨ ਲਓ ਬਲਾਈਟ ਬਲੂਟ ਵਾਲੀ ਕਰਨੀ ਆ ਉਹ ਕਰ ਸਕਦੇ ਆਪਾਂ, ਨਾ ਸਾਈਜ਼ ਵਾਲੀ ਕਰ ਸਕਦੇ ਹਾਂ। ਇਹੋ ਜਿਹੇ ਮੌਸਮ 'ਚ ਧੁੱਪਾਂ ਲੱਗਣੀ ਜ਼ਰੂਰੀ ਆ ਸਪਰੇਅ ਤੋਂ ਬਾਅਦ। ਕਣਕ ਕੰਨੀ ਮਾਰ ਕੇ ਆਉਂਦੇ ਆ ਗੇੜਾ। ਆਹ ਵੀ ਆਲੂ ਖੜਾ ਪੂਰਾ ਵਧੀਆ, ਆਪਣੇ ਪਿੰਡ ਵੀਰ ਉਹਨਾਂ ਕੋਲ ਆ ਜ਼ਮੀਨ ਠੇਕੇ ਤੇ। ਦੇਖੋ ਕਿੰਨਾ ਵਧੀਆ ਖੜਾ ਆਲੂ ਪੂਰਾ, ਨਵਾਂ ਸੀਡ ਆ ਇਹ, ਸਾਰਾ ਇੱਕ ਸਾਰ ਖੜਾ ਏ, ਵੀ ਪਤਾ ਨਹੀਂ ਕਿਹੜਾ ਹੋ ਸਕਦਾ ਇਹ। ਬਾਕੀ ਦੇਖੋ ਪੱਤਾ ਕਿੰਨਾ ਚੌੜਾ ਬੇਲ ਦਾ। ਕੀ ਕਣਕ ਆਪਣੀ ਆਹ ਖੜੀ ਆ, ਤੇ ਦੋ ਕਿੱਲੇ ਨੇ ਉਰੇ ਹੇਠਾਂ। ਆਹ ਖੇਤ ਨਾਲੋਂ ਥੋੜ੍ਹਾ ਜਿਹਾ ਨੀਵਾਂ ਖੇਤ ਆ ਇਹ। ਆਪਾਂ ਫਿਰ ਉਰੇ ਕਣਕ ਏ ਕਰਤੀ ਤੀ, ਆਲੂ ਨਹੀਂ ਕਰਿਆ ਤੀ। ਇਹਨੂੰ ਵੀ ਪਾਣੀ ਲੱਗਿਆ ਹੋਇਆ ਏ, ਗਿੱਲੀ ਆ। ਬਾਕੀ ਰੇਹ ਪਾਉਂਦੇ ਆ। ਪੱਤੇ ਥੋੜ੍ਹੇ ਥੋੜ੍ਹੇ ਉੱਪਰੋਂ ਪੀਲੇ ਜਿਹੇ ਹੋਏ ਹੋਏ ਨੇ।
ਵਧੀਆ ਖੜੀ ਆ ਇੱਕ ਸਾਰ, ਵਿੱਚ ਵਿੱਚ ਦੱਗੀਆਂ ਜਿਹੀਆਂ ਹੈਗੀਆਂ ਨੇ ਜਿੱਥੇ ਜ਼ਿਆਦਾ ਪਾਣੀ ਖੜਦਾ, ਜਿਵੇਂ ਉਹ ਵਿਚਾਲੇ ਜੇ ਆ। ਬਾਕੀ ਕਰੋ ਚੈੱਕ ਵੀ ਕਿੱਦਾਂ ਹੈ। ਇਹ ਵੀ ਹੋ ਚੱਲੀ ਸੱਤਰ ਦਿਨ ਦੇ ਲਵੇ ਹੋ ਚੱਲੀ ਕਣਕ। ਦੋ ਮਹੀਨੇ ਤੋਂ ਵੱਧ ਟਾਈਮ ਹੋ ਗਿਆ ਆਪਣਾ ਬੀਜੇ ਨੂੰ, ਦੋ ਪਾਣੀ ਲੱਗ ਗਏ। ਅੱਠ ਸੌ ਛੱਬੀ ਬੀਜ ਆ ਇਹ। ਪੰਜ ਚਾਰ ਸਾਲ ਬਾਅਦ ਇਹ ਮੈਨੂੰ ਲੱਗਦਾ ਕਣਕ ਬੀਜੀ ਗਈ ਹੋਣੀ ਆ ਉਰੇ। ਪਹਿਲਾਂ ਆਲੂ ਇਹ ਲੱਗਦਾ ਸੀ। ਆਪਣੇ ਕੋਲ ਠੇਕੇ ਤੇ ਹੈ ਜ਼ਮੀਨ। ਬਾਕੀ ਵਧੀਆ ਖੜੀ ਆ ਕਣਕ ਪੂਰੀ। ਰੇਹ ਪਾਉਣ ਇਹ 'ਚ ਤਿੰਨ ਕੁ ਥੈਲੇ। ਤੇ ਦੇਖਣ ਨੂੰ ਲੱਗਦਾ ਜਿਵੇਂ ਡੰਡੀ ਚੜੀ ਹੁੰਦੀ ਆ ਕਣਕ, ਉੱਦਾਂ ਲੱਗਦਾ ਦੇਖੋ ਪੱਤਿਆਂ ਤੋਂ। ਬਾਕੀ ਦੇਖਦੇ ਆਂ ਵੀ ਪੈਰ ਖੜਦਾ ਕਣਕ 'ਚ। ਜੇ ਪੈਰ ਖੜਨ ਲੱਗ ਗਿਆ ਫਿਰ ਆਪਾਂ ਪਵਾ ਦੇਣਾ ਰੇਹ। ਜੇ ਜ਼ਿਆਦਾ ਗਿੱਲਾ ਹੋਇਆ ਫਿਰ ਥੋੜ੍ਹਾ ਜਿਹਾ ਔਖਾ ਹੈ ਪਾਉਣਾ ਰੇਹ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।